ਸੋ ਤੁਸੀਂ ਦੇਖ ਸਕਦੇ ਜੇ ਕਿ ਰਾਵੀ ਦਰਿਆ ਦਾ ਬੰਨ ਜਿਹੜਾ ਹੈ ਚੰਡੂ ਵਡਾਲੇ ਤੋਂ ਟੁੱਟ ਚੁੱਕਾ ਹੈ ਔਰ ਇਹ ਸਾਰਾ ਜਿਹੜਾ ਹੈ ਦਰਿਆ ਦਾ ਪਾਣੀ, ਇਹ ਪੂਰੀਆਂ ਪੈਲੀਆਂ ਨੇ, ਇਹ ਕਰੀਬ 10 ਫੁੱਟ ਡੂੰਘੀਆਂ ਪੈਲੀਆਂ ਨੇ ਔਰ ਇਹਦੇ ਵਿੱਚ ਜਿੰਨੀਆਂ ਵੀ ਬੰਬੀਆਂ ਦੇ ਕੋਠੇ ਨੇ ਉਹ ਡੁੱਬ ਚੁੱਕੇ ਨੇ। ਅਜੇ ਤੱਕ ਕੋਈ ਵੀ ਪ੍ਰਸ਼ਾਸਨ, ਕੋਈ ਵੀ ਮਹਿਕਮੇ ਦਾ ਬੰਦਾ ਜਿਹੜਾ ਇੱਥੋਂ ਤੱਕ ਨਹੀਂ ਪਹੁੰਚਿਆ। ਸੋ ਮੈਂ ਬੇਨਤੀ ਕਰਾਂਗਾ ਪ੍ਰਸ਼ਾਸਨ ਅੱਗੇ ਵੀ, ਮਹਿਕਮੇ ਅੱਗੇ ਵੀ ਬੇਨਤੀ, ਸਰਕਾਰਾਂ ਅੱਗੇ ਬੇਨਤੀ ਆ ਕਿ ਪਾਣੀ ਦਾ ਜਿਹੜਾ ਬਹਾਵ ਵੱਧ ਰਿਹਾ ਹੈ, ਜ਼ੋਰ ਵੱਧ ਰਿਹਾ ਹੈ, ਮਿਹਰਬਾਨੀ ਕਰਕੇ ਇਸ ਪਿੰਡ ਚੰਡੂ ਵਡਾਲੇ ਦੇ ਵਿੱਚ ਆ ਕੇ ਜਿਹੜੇ ਪੁਖਤਾ ਇੰਤਜ਼ਾਮ ਨੇ ਉਹ ਕੀਤੇ ਜਾਣ ਤਾਂ ਜੋ ਪਾਣੀ ਦੀ ਮਾਰ ਜਿਹੜੀ ਵੱਜ ਰਹੀ ਆ ਉਹਦਾ ਬਚਾਅ ਹੋ ਸਕੇ। ਸੋ ਮੈਂ ਬੇਨਤੀ ਕਰਾਂਗਾ ਕਿ ਕੈਮਰਾਮੈਨ ਤੁਹਾਨੂੰ ਦਿਖਾਵੇਗਾ ਕਿੱਦਾਂ ਬੰਬੀਆਂ ਦੇ ਪੂਰੇ ਜਿਹੜੇ ਕੋਠੇ ਨੇ ਉਹ ਡੁੱਬ ਚੁੱਕੇ ਨੇ, ਟਰਾਂਸਫਰ ਜਿਹੜੇ ਨੇ ਉਹ ਪੂਰੇ ਡੁੱਬ ਚੁੱਕੇ ਨੇ। ਕਰੀਬ 10-12 ਫੁੱਟ ਦੀ ਹਾਈਟ ਤੇ ਟਰਾਂਸਫਰ ਜਿਹੜਾ ਇੱਕ ਲਗਾਇਆ ਜਾਂਦਾ ਬੱਤੀ ਵਾਲਾ। ਸੋ ਇਹ ਸਾਰਾ ਪਾਣੀ ਜਿਹੜਾ ਹੈ, ਰਾਵੀ ਦਰਿਆ ਜਿਹੜਾ ਹੈ ਉਹ ਮਾਰ ਮਾਰ ਰਿਹਾ। ਸੋ ਇਹ ਸਾਡੇ ਇੱਧਰ ਦੇ ਬੰਨੇ ਜਿਹੜਾ ਪਾਣੀ ਪੂਰਾ ਆ ਚੁੱਕਾ ਹੈ ਔਰ ਪਿੰਡ ਨੂੰ ਪੂਰਾ ਖਤਰਾ ਇਸ ਟਾਈਮ ਤੇ, ਪੂਰਾ ਖਤਰੇ ਦਾ ਮਾਹੌਲ ਜਿਹੜਾ ਉਹ ਬਣਿਆ ਹੋਇਆ ਹੈ। ਸੋ ਮਿਹਰਬਾਨੀ ਕਰਕੇ ਪ੍ਰਸ਼ਾਸਨ, ਸ਼ਾਸਨ, ਮਹਿਕਮਾ, ਸਰਕਾਰਾਂ ਦੇ ਅੱਗੇ ਬੇਨਤੀ ਹੈ ਵੀ ਜਲਦੀ ਤੋਂ ਜਲਦੀ ਜਿਹੜਾ ਹੈ ਇੱਥੇ ਇੰਤਜ਼ਾਮ ਕੀਤੇ ਜਾਣ, ਮਹਿਕਮੇ ਦੇ ਬੰਦੇ ਭੇਜੇ ਜਾਣ, ਇੰਤਜ਼ਾਮ ਪੂਰੇ ਜਿਹੜੇ ਨੇ ਕੀਤੇ ਜਾਣ। ਧੰਨਵਾਦ। ਸੋ ਤੁਸੀਂ ਦੇਖ ਸਕਦੇ ਜੇ ਕਿ ਰਾਵੀ ਦਰਿਆ ਦਾ ਬੰਨ ਜਿਹੜਾ ਹੈ ਚੰਡੂ ਵਡਾਲੇ ਤੋਂ ਟੁੱਟ ਚੁੱਕਾ ਹੈ ਔਰ ਇਹ ਸਾਰਾ ਜਿਹੜਾ ਹੈ ਦਰਿਆ ਦਾ ਪਾਣੀ, ਇਹ ਪੂਰੀਆਂ ਪੈਲੀਆਂ ਨੇ, ਇਹ ਕਰੀਬ 10 ਫੁੱਟ ਡੂੰਘੀਆਂ ਪੈਲੀਆਂ ਨੇ ਔਰ ਇਹਦੇ ਵਿੱਚ ਜਿੰਨੀਆਂ ਵੀ ਬੰਬੀਆਂ ਦੇ ਕੋਠੇ ਨੇ ਉਹ ਡੁੱਬ ਚੁੱਕੇ ਨੇ। ਅਜੇ ਤੱਕ ਕੋਈ ਵੀ ਪ੍ਰਸ਼ਾਸਨ, ਕੋਈ ਵੀ ਮਹਿਕਮੇ ਦਾ ਬੰਦਾ ਜਿਹੜਾ ਇੱਥੋਂ ਤੱਕ ਨਹੀਂ ਪਹੁੰਚਿਆ। ਸੋ ਮੈਂ ਬੇਨਤੀ ਕਰਾਂਗਾ ਪ੍ਰਸ਼ਾਸਨ ਅੱਗੇ ਵੀ, ਮਹਿਕਮੇ ਅੱਗੇ ਵੀ ਬੇਨਤੀ, ਸਰਕਾਰਾਂ ਅੱਗੇ ਬੇਨਤੀ ਆ ਕਿ ਪਾਣੀ ਦਾ ਜਿਹੜਾ ਬਹਾਵ ਵੱਧ ਰਿਹਾ ਹੈ, ਜ਼ੋਰ ਵੱਧ ਰਿਹਾ ਹੈ, ਮਿਹਰਬਾਨੀ ਕਰਕੇ ਇਸ ਪਿੰਡ ਚੰਡੂ ਵਡਾਲੇ ਦੇ ਵਿੱਚ ਆ ਕੇ ਜਿਹੜੇ ਪੁਖਤਾ ਇੰਤਜ਼ਾਮ ਨੇ ਉਹ ਕੀਤੇ ਜਾਣ ਤਾਂ ਜੋ ਪਾਣੀ ਦੀ ਮਾਰ ਜਿਹੜੀ ਵੱਜ ਰਹੀ ਆ ਉਹਦਾ ਬਚਾਅ ਹੋ ਸਕੇ। ਸੋ ਮੈਂ ਬੇਨਤੀ ਕਰਾਂਗਾ ਕਿ ਕੈਮਰਾਮੈਨ ਤੁਹਾਨੂੰ ਦਿਖਾਵੇਗਾ ਕਿੱਦਾਂ ਬੰਬੀਆਂ ਦੇ ਪੂਰੇ ਜਿਹੜੇ ਕੋਠੇ ਨੇ ਉਹ ਡੁੱਬ ਚੁੱਕੇ ਨੇ, ਟਰਾਂਸਫਰ ਜਿਹੜੇ ਨੇ ਉਹ ਪੂਰੇ ਡੁੱਬ ਚੁੱਕੇ ਨੇ। ਕਰੀਬ 10-12 ਫੁੱਟ ਦੀ ਹਾਈਟ ਤੇ ਟਰਾਂਸਫਰ ਜਿਹੜਾ ਇੱਕ ਲਗਾਇਆ ਜਾਂਦਾ ਬੱਤੀ ਵਾਲਾ। ਸੋ ਇਹ ਸਾਰਾ ਪਾਣੀ ਜਿਹੜਾ ਹੈ, ਰਾਵੀ ਦਰਿਆ ਜਿਹੜਾ ਹੈ ਉਹ ਮਾਰ ਮਾਰ ਰਿਹਾ। ਸੋ ਇਹ ਸਾਡੇ ਇੱਧਰ ਦੇ ਬੰਨੇ ਜਿਹੜਾ ਪਾਣੀ ਪੂਰਾ ਆ ਚੁੱਕਾ ਹੈ ਔਰ ਪਿੰਡ ਨੂੰ ਪੂਰਾ ਖਤਰਾ ਇਸ ਟਾਈਮ ਤੇ, ਪੂਰਾ ਖਤਰੇ ਦਾ ਮਾਹੌਲ ਜਿਹੜਾ ਉਹ ਬਣਿਆ ਹੋਇਆ ਹੈ। ਸੋ ਮਿਹਰਬਾਨੀ ਕਰਕੇ ਪ੍ਰਸ਼ਾਸਨ, ਸ਼ਾਸਨ, ਮਹਿਕਮਾ, ਸਰਕਾਰਾਂ ਦੇ ਅੱਗੇ ਬੇਨਤੀ ਹੈ ਵੀ ਜਲਦੀ ਤੋਂ ਜਲਦੀ ਜਿਹੜਾ ਹੈ ਇੱਥੇ ਇੰਤਜ਼ਾਮ ਕੀਤੇ ਜਾਣ, ਮਹਿਕਮੇ ਦੇ ਬੰਦੇ ਭੇਜੇ ਜਾਣ, ਇੰਤਜ਼ਾਮ ਪੂਰੇ ਜਿਹੜੇ ਨੇ ਕੀਤੇ ਜਾਣ। ਧੰਨਵਾਦ। ਸੋ ਤੁਸੀਂ ਦੇਖ ਸਕਦੇ ਜੇ ਕਿ ਰਾਵੀ ਦਰਿਆ ਦਾ ਬੰਨ ਜਿਹੜਾ ਹੈ ਚੰਡੂ ਵਡਾਲੇ ਤੋਂ ਟੁੱਟ ਚੁੱਕਾ ਹੈ ਔਰ ਇਹ ਸਾਰਾ ਜਿਹੜਾ ਹੈ ਦਰਿਆ ਦਾ ਪਾਣੀ, ਇਹ ਪੂਰੀਆਂ ਪੈਲੀਆਂ ਨੇ, ਇਹ ਕਰੀਬ 10 ਫੁੱਟ ਡੂੰਘੀਆਂ ਪੈਲੀਆਂ ਨੇ ਔਰ ਇਹਦੇ ਵਿੱਚ ਜਿੰਨੀਆਂ ਵੀ ਬੰਬੀਆਂ ਦੇ ਕੋਠੇ ਨੇ ਉਹ ਡੁੱਬ ਚੁੱਕੇ ਨੇ। ਅਜੇ ਤੱਕ ਕੋਈ ਵੀ ਪ੍ਰਸ਼ਾਸਨ, ਕੋਈ ਵੀ ਮਹਿਕਮੇ ਦਾ ਬੰਦਾ ਜਿਹੜਾ ਇੱਥੋਂ ਤੱਕ ਨਹੀਂ ਪਹੁੰਚਿਆ। ਸੋ ਮੈਂ ਬੇਨਤੀ ਕਰਾਂਗਾ ਪ੍ਰਸ਼ਾਸਨ ਅੱਗੇ ਵੀ, ਮਹਿਕਮੇ ਅੱਗੇ ਵੀ ਬੇਨਤੀ, ਸਰਕਾਰਾਂ ਅੱਗੇ ਬੇਨਤੀ ਆ ਕਿ ਪਾਣੀ ਦਾ ਜਿਹੜਾ ਬਹਾਵ ਵੱਧ ਰਿਹਾ ਹੈ, ਜ਼ੋਰ ਵੱਧ ਰਿਹਾ ਹੈ, ਮਿਹਰਬਾਨੀ ਕਰਕੇ ਇਸ ਪਿੰਡ ਚੰਦੂ ਵਡਾਲੇ ਦੇ ਵਿੱਚ ਆ ਕੇ ਜਿਹੜੇ ਪੁਖਤਾ ਇੰਤਜ਼ਾਮ ਨੇ ਉਹ ਕੀਤੇ ਜਾਣ ਤਾਂ ਜੋ ਪਾਣੀ ਦੀ ਮਾਰ ਜਿਹੜੀ ਵੱਜ ਰਹੀ ਆ ਉਹਦਾ ਬਚਾਅ ਹੋ ਸਕੇ। ਸੋ ਮੈਂ ਬੇਨਤੀ ਕਰਾਂਗਾ ਕਿ ਕੈਮਰਾਮੈਨ ਤੁਹਾਨੂੰ ਦਿਖਾਵੇਗਾ ਕਿੱਦਾਂ ਬੰਬੀਆਂ ਦੇ ਪੂਰੇ ਜਿਹੜੇ ਕੋਠੇ ਨੇ ਉਹ ਡੁੱਬ ਚੁੱਕੇ ਨੇ, ਟਰਾਂਸਫਰ ਜਿਹੜੇ ਨੇ ਉਹ ਪੂਰੇ ਡੁੱਬ ਚੁੱਕੇ ਨੇ। ਕਰੀਬ 10-12 ਫੁੱਟ ਦੀ ਹਾਈਟ ਤੇ ਟਰਾਂਸਫਰ ਜਿਹੜਾ ਇੱਕ ਲਗਾਇਆ ਜਾਂਦਾ ਬੱਤੀ ਵਾਲਾ। ਸੋ ਇਹ ਸਾਰਾ ਪਾਣੀ ਜਿਹੜਾ ਹੈ, ਰਾਵੀ ਦਰਿਆ ਜਿਹੜਾ ਹੈ ਉਹ ਮਾਰ ਮਾਰ ਰਿਹਾ। ਸੋ ਇਹ ਸਾਡੇ ਇੱਧਰ ਦੇ ਬੰਨੇ ਜਿਹੜਾ ਪਾਣੀ ਪੂਰਾ ਆ ਚੁੱਕਾ ਹੈ ਔਰ ਪਿੰਡ ਨੂੰ ਪੂਰਾ ਖਤਰਾ ਇਸ ਟਾਈਮ ਤੇ, ਪੂਰਾ ਖਤਰੇ ਦਾ ਮਾਹੌਲ ਜਿਹੜਾ ਉਹ ਬਣਿਆ ਹੋਇਆ ਹੈ। ਸੋ ਮਿਹਰਬਾਨੀ ਕਰਕੇ ਪ੍ਰਸ਼ਾਸਨ, ਸ਼ਾਸਨ, ਮਹਿਕਮਾ, ਸਰਕਾਰਾਂ ਦੇ ਅੱਗੇ ਬੇਨਤੀ ਹੈ ਵੀ ਜਲਦੀ ਤੋਂ ਜਲਦੀ ਜਿਹੜਾ ਹੈ ਇੱਥੇ ਇੰਤਜ਼ਾਮ ਕੀਤੇ ਜਾਣ, ਮਹਿਕਮੇ ਦੇ ਬੰਦੇ ਭੇਜੇ ਜਾਣ, ਇੰਤਜ਼ਾਮ ਪੂਰੇ ਜਿਹੜੇ ਨੇ ਕੀਤੇ ਜਾਣ। ਧੰਨਵਾਦ।